ਪੱਲੰਗੇ ਦੇ ਨੀ ਇੱਕ ਖਬਰ ਤੇ ਚਰਚਾ ਕਰ ਰਹੇ ਸੀ ਕਿ ਪੰਜਾਬ ਸਰਕਾਰ ਨੇ ਬਕਾਇਦਾ ਤੌਰ ਤੇ ਹਦਾਇਤ ਕਰ ਦਿੱਤੀ ਹੈ ਜ਼ਿਲ੍ਹਾ ਪੱਧਰ ਤੇ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਬੀਸੀਆਂ ਤੋਂ ਲੈ ਕੇ ਐਸਐਸਪੀ ਹਵਾਲਿਆਂ ਨਾਲ ਕਿ ਵੀ ਰਿਪੋਰਟ ਤਿਆਰ ਕਰੋ ਥਾਣਾ ਅਧਾਰਿਤ ਜ਼ਿਲ੍ਹਾ ਅਧਾਰਿਤ ਬਲਾਕ ਅਧਾਰਿਤ ਕਿ ਵੀ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ ਕਿਉਂ ਉਹਨਾਂ ਨੂੰ ਲੋੜ ਹੈ ਜਿੰਨਿਆਂ ਕੋਲ ਹੈਗੇ ਉਹਨਾਂ ਚੋਂ ਕਿੰਨਿਆਂ ਨੂੰ ਲੋੜ ਹੈ ਹਥਿਆਰਾਂ ਦੀ ਕਿੰਨਿਆਂ ਨੇ ਸਿਰਫ ਸ਼ੌਂਕ ਲਈ ਲਏ ਨੇ ਕਿੰਨਿਆਂ ਨੇ ਸਿਰਫ ਦਿਖਾਵੇ ਲਈ ਲਏ ਨੇ ਇਹ ਵੀ ਕੁਸਵਾਲ ਉੱਠਿਆ ਸੀ ਪਿਛਲੇ ਦਿਨੀ ਕਿ ਭਈ ਕਿਤੇ ਇਹ ਜਿਨ੍ਹਾਂ ਨੇ ਲਾਇਸੈਂਸੀ ਹਥਿਆਰ ਲਏ ਨੇ ਉਹਨਾਂ ਚੋਂ ਕੁਝ ਲੋਕ ਕਿਤੇ ਲੁੱਟਾਂ ਖੋਹਾਂ ਬਾਰਦਾਤਾਂ ਨੂੰ ਜਾਮ ਤਾ ਨਹੀਂ ਦਿੰਦੇ ਹਥਿਆਰ ਦਿਖਾ ਕੇ ਉੱਥੇ ਨਾਲ ਲਾਇਸੈਂਸ ਕਿਹੜਾ ਦਿਖਾਉਂਦਾ ਹਥਿਆਰ ਇਹ ਕਿਹੜਾ ਹੁੰਦਾ ਨਾ ਸੋ ਇਸ ਲਈ ਇੱਕ ਸਮੀਖਿਆ ਪੰਜਾਬ 'ਚ ਚੱਲ ਰਹੀ ਆ ਤੇ ਜਿਹਦੇ حوالے ਨਾਲ ਇਹ ਰਿਪੋਰਟ ਆਪਾਂ ਸਾਂਝੀ ਕੀਤੀ ਸੀ ਕਿ ਇਸ ਪਹਿਲੂ ਦੀ ਰਿਪੋਰਟ ਫਾਈਨਲ ਹੋਣ ਤੋਂ ਬਾਅਦ ਕਈਆਂ ਦੇ ਹਥਿਆਰੀ ਲਾਇਸੈਂਸ ਆਰਮਜ਼ ਦੇ ਲਾਇਸੈਂਸ ਰੱਦ ਹੋ ਸਕਦੇ ਆ ਸੋ ਆ ਇੱਕ ਵਾਰ ਫਿਰ ਇਹ ਪਹਿਲੂ ਹੁਣ ਨਵੇਂ ਸਿਰੇ ਤੋਂ ਸਾਹਮਣੇ ਆ ਪਹਿਲਾ ਇਹ ਆਧਾਰ ਸੀਗਾ ਕਿ ਜਿਹ ਵੀ ਇਹਨਾਂ ਨੇ ਸ਼ੌਂਕ ਲਈ ਲਏ ਨੇ ਦਿਖਾਵੇ ਲਈ ਲਏ ਨੇ ਪ੍ਰਦਰਸ਼ਨ ਲਈ ਲਏ ਨੇ ਹੈ ਜਾਂ ਕੋਈ ਉਹਦੇ ਆੜ ਦੇ ਵਿੱਚ ਕੋਈ ਦੋ ਨੰਬਰ ਦਾ ਕੰਮ ਕਰਦੇ ਨੇ ਉਹਨਾਂ ਹਥਿਆਰਾਂ ਨਾਲ ਲੁੱਟਾਂ ਖੋਹਾਂ ਵਰਤਦੇ ਜਾਂਦੇ ਨੇ ਅੰਜਾਮ ਦਿੰਦੇ ਨੇ ਜਾਂ ਜਿਨ੍ਹਾਂ ਨੇ ਦੋ ਦੋ ਚਾਰ ਚਾਰ ਲਏ ਨੇ ਬੇ ਮਤਲਬ ਚਾਹੀਦਾ ਇੱਕੋ ਹੈ ਕਿ ਉਹਨਾਂ ਦੀ ਸਮੀਖਿਆ ਕਰੋ ਤੇ ਲਾਇਸੈਂਸ ਰੱਦ ਕਰੋ ਹੁਣ ਜਨਾਬ ਜੇ ਤੁਸੀਂ ਆਪਣੇ ਹਥਿਆਰ ਨਾਲ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ ਚਾਹੀਓ ਹਥਿਆਰ ਗੈਰ ਕਾਨੂੰਨੀਆ ਜਾਂ ਲਾਇਸੈਂਸੀਆ ਤੁਸੀਂ ਬਖਸ਼ੇ ਨਹੀਂ ਜਾਓ ਤੁਹਾਡੇ ਤੇ ਕਾਰਵਾਈ ਤਾਂ ਹੋਣੀ ਹੀ ਹੋਣੀ ਆ ਤੁਹਾਡਾ ਲਾਇਸੈਂਸ ਪਹਿਲਾਂ ਰਦ ਕਰੋ ਜੇ ਉਹ ਮਤਲਬ ਲਾਇਸੈਂਸੀ ਹਥਿਆਰ ਸੋ ਇਹ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਗ੍ਰਹਿ ਵਿਭਾਗ ਨੇ ਡੀਜੀਪੀ ਹਰਾਂ ਨੇ ਫੈਸਲਾ ਲੈਂਦੇ ਆ ਜਿਲ੍ਹਾ ਪੱਤਰ ਦੇ ਉੱਤੇ ਇਹ ਹੁਕਮ ਭੇਜ ਦਿੱਤੇ ਗਏ ਨੇ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦੇ ਪ੍ਰਦਰਸ਼ਨ ਕਰਨ ਤੇ ਪੂਰੀ ਤਰ੍ਹਾਂ ਬੰਨ ਲੱਗ ਗਿਆ ਬਕਾਇਦਾ ਤੌਰ ਤੇ ਜਿਹੜਾ ਇਹਨਾਂ ਦਾ ਮਤਲਬ ਸਾਈਬਰ ਕ੍ਰਾਈਮ ਵਿੰਗ ਹੈ ਉਹਨੂੰ ਵੀ ਹਦਾਇਤ ਚਲੀ ਗਈ ਐਸਐਸਪੀ ਨੂੰ ਵੀ ਹੁਕਮ ਚਲੇ ਗਏ ਕਿ ਭਈ ਇਸ ਗੱਲ ਤੇ ਗੌਰ ਰੱਖੋ ਕਿ ਜੇਕਰ ਸੋਸ਼ਲ ਮੀਡੀਆ ਤੇ ਕੋਈ ਵੀ ਵਿਅਕਤੀ ਹਥਿਆਰਾਂ ਦਾ ਪ੍ਰਦਰਸ਼ਨ ਕਰਦਾ ਹੈ ਹਥਿਆਰਾਂ ਨਾਲ ਕੋਈ ਪੋਸਟ ਪਾਉਂਦਾ ਹੈ ਕੋਈ ਫੋਟੋ ਕੋਈ ਰੀਲ ਕੋਈ ਵੀਡੀਓ ਹੈ ਕੋਈ ਕਿਸੇ ਵੀ ਤਰ੍ਹਾਂ ਦਾ ਹੈ ਕੋਈ ਪ੍ਰਦਰਸ਼ਨ ਕਰਦਾ ਤਾਂ ਉਹਦੀ ਜ਼ਰੂਰ ਭਾਲ ਕਰੋ ਤੇ ਉਸਨੂੰ ਤਲਬ ਕਰੋ ਦੇਖੋ ਕਿ ਹਥਿਆਰ ਉਹ ਕੋ ਕਿਹੜਾ ਜੇ ਗੈਰ ਕਾਨੂੰਨੀ ਥਿਆਰ ਆ ਫਿਰ ਹੁਰਤਾਂ ਦੀ ਕਾਰਵਾਈ ਹੋਣੀ ਹੈ ਜੇ ਲਾਇਸੈਂਸੀ ਹਥਿਆਰ ਆ ਤਾਂ ਵੀ ਕਾਰਵਾਈ ਹੋਣੀ ਹੈ ਕਿ ਭਾਈ ਇਹ ਪ੍ਰਦਰਸ਼ਨ ਕਿਉਂ ਤੇਰਾ ਲਾਇਸੈਂਸ ਰੱਦ। ਸੋ ਇਸ ਲਈ ਜਿਨ੍ਹਾਂ ਕੋਲ ਹੁਣ ਲਾਇਸੈਂਸੀ ਹਥਿਆਰ ਹੈ ਉਹ ਥਿਆਰ ਹੋ ਜਾਣ ਕਿ ਭਾਈ ਉਹਨਾਂ ਦੇ ਲਾਇਸੈਂਸੀ ਥਿਆਰ ਰੱਦ। ਪਰ ਗੱਲ ਇੱਥੇ ਤੱਕ ਨਹੀਂ ਰੁਕਦੀ। ਇਸ ਤੋਂ ਗਾਂਹ ਇੱਕ ਹੋਰ ਪਹਿਲੂ ਤੇ ਵੀ ਗੱਲ ਵਧੀਆ। ਉਹ ਹੈ ਜੀ ਪੁਲਿਸ ਵਿਭਾਗ। ਪੰਜਾਬ ਦੇ ਵਿੱਚ ਉੱਚ ਰੈਂਕ ਤੋਂ ਲੈ ਕੇ ਪੁਲਿਸ ਮੁਲਾਜ਼ਮ ਤੱਕ ਬੜੀ ਨਫਰੀ ਮਾਨ ਸਾਹਿਬ ਤੋਂ ਦਾਅਵੇ ਕਰਦੇ ਆ ਕਿ ਅਸੀਂ ਨਵੀਂ ਭਰਤੀ ਲਗਾਤਾਰ ਕਰਨੀ ਆ ਪੁਲਿਸ ਚ ਪਰ ਪੁਲਿਸ ਵਰਦੀ ਦੇ ਵਿੱਚ ਜਿਆਦਾਤਰ ਅੱਜ ਕੱਲ੍ਹ ਚਾਹੇ ਉਹ ਕਿਸੇ ਅਹੁਦੇ ਤੇ ਨੇ ਕਿਸੇ ਰੈਂਕ ਤੇ ਨੇ ਕਿਸੇ ਡਿਊਟੀ ਤੇ ਨੇ ਰੀਲਾਂ ਪੋਸਟਾਂ ਸੋਸ਼ਲ ਮੀਡੀਆ ਤੇ ਅਪਲੋਡ ਹੈ ਨਾ ਲਾਈਵ ਰਹਿ ਕੇ ਇਹ ਬੜਾ ਕੁਝ ਹੋ ਰਿਹਾ ਸੋ ਇਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਨੇ ਗ੍ਰਹਿ ਵਿਭਾਗ ਦੇ ਡੀਜੀਪੀ ਉਹਨਾਂ ਨੇ ਸਖਤ ਫੈਸਲਾ ਲਿਆ ਕਿ ਵੀ ਜੀਨੇ ਪੁਲਿਸ ਦੀ ਡਿਊਟੀ ਦੌਰਾਨ ਵਰਦੀ ਦੇ ਵਿੱਚ ਕੋਈ ਪੋਸਟ ਪਾਈ ਵਰਦੀ ਦੇ ਵਿੱਚ ਕੋਈ ਰੀਲ ਬਣਾ ਕੇ ਪਾਈ ਚਾਹੇ ਉਹ ਬੀਬੀ ਆ ਤੇ ਚਾਹੇ ਉਹ ਬੰਦਾ ਚਾਹੇ ਉਹ ਡੀਐਸਪੀ ਆ ਚਾਹੇ ਉਹ ਐਸਐਸਪੀ ਆ ਚਾਹੇ ਉਹ ਮੁਲਾਜ਼ਮ ਆ ਚਾਹੇ ਉਹ ਮੁੰਛੀ ਆ ਤੇ ਚਾਹੇ ਉਹ ਹੌਲਦਾਰ ਸੋ ਕਹਿੰਦੀ ਕਾਰਵਾਈ ਹੋਊਗੀ ਬਰਾਬਰ ਹੁਣ ਇਸ ਪਹਿਲੂ ਤੇ ਵੀ ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਨਮਾਇਸ਼ ਹੁੰਦੀ ਹੈ ਗੀਤਾਂ 'ਚ ਵੱਖਰੀ ਐ ਫਿਲਮਾਂ 'ਚ ਵੱਖਰੀ ਐ ਨਿੱਜੀ ਤੌਰ ਤੇ ਕਈਆਂ ਨੇ ਆਪਣੇ ਹੋਈਆਂ ਪੋਸਟਾਂ ਪਾਈਆਂ ਹੋਈਆਂ ਹਨ ਉਹ ਉਹ ਜੀਆਂ ਉਹਨਾਂ ਨੇ ਆਪਣੀਆਂ ਫੋਟੋ ਆ ਪ੍ਰੋਫਾਈਲ ਫੋਟੋਆਂ ਤੱਕ ਲਾਈਆਂ ਹੋਈਆਂ ਸੋ ਸਾਰਿਆਂ ਦੇ ਉੱਤੇ ਹੁਣ ਕਹਿੰਦੇ ਜੀ ਐਸਐਸਪੀ ਨੂੰ ਹਦੈਤ ਹੋਗੀ ਕਿ ਤੁਹਾਡੀ ਜ਼ਿੰਮੇਵਾਰੀ ਹੋਏਗੀ ਔਰ ਅੱਗੇ ਸਾਈਬਰ ਕ੍ਰਾਈਮ ਨੇ ਨਿਗਰੱਖਣੀ ਹੈ ਇਹ ਸਾਈਬਰ ਕ੍ਰਾਈਮ ਦੇ ਵਿੱਚ ਹੁਣ ਇਸ ਨੂੰ ਲਿਆ ਜਾਊਗਾ ਕਿ ਵੀ ਜੇਕਰ ਜਹੀ ਕੋਈ ਆਉਂਦੀ ਆ ਤਾਂ ਤੁਰੰਤ ਡੀਸੀ ਆਫਿਸ ਨੂੰ ਉਸ ਦੀ ਸਪਰਸ਼ ਕਰੋ ਦਾ ਬਾਇਓ ਡਾਟਾ ਕੱਢ ਕੇ ਤੇ ਉਹਦਾ ਹਥਿਆਰ ਉਹਦਾ ਲਾਇਸੈਂਸ ਰੱਦ ਕਰੋ ਹਥਿਆਰ ਦਾ ਤੇ ਦੂਸਰੇ ਪਾਸੇ ਜੇ ਪੁਲਿਸ ਆਪਣੀ ਡਿਊਟੀ ਦੇ ਦੌਰਾਨ ਵਰਦੀ ਦੇ ਵਿੱਚ ਰੀਲ ਪਾਉਂਦੀ ਦੇਖੀ ਗਈ ਉਹਦੀ ਕੋਈ ਫੋਟੋ ਵੀਡੀਓ ਮਿਲੀ ਤਾਂ ਉਸ ਪਰ ਵਿਭਾਗੀ ਕਾਰਵਾਈ ਹੋਗੀ ਇਹ ਨਿਰਦੇਸ਼ ਇਹ ਹੁਕਮ ਇੱਥੋਂ ਤੱਕ ਜਾਰੀ ਹੋ ਗਏ ਨੇ ਸੋ ਪੁਰਾਣੀਆਂ ਜੇ ਪਾਈਆਂ ਨੇ ਪੋਸਟਾਂ ਉਹ ਵੀ ਹਟਾਉਣ ਦਾ ਧਿਆਨ ਰੱਖਣਾ ਪਊਗਾ ਅਕਾਊਂਟ ਡਿਲੀਟ ਵੀ ਕਰਨੇ ਪੈ ਸਕਦੇ ਨੇ ਕੁਝ ਨੂੰ ਜਏ ਸੋ ਕਈਆਂ ਨੇ ਤਾਂ ਇਸ ਨੂੰ ਪ੍ਰੋਫੈਸ਼ਨਲ ਬਣਾਇਆ ਹੋਇਆ ਨਾ ਉਹ ਤਾਂ ਕਮਾਈ ਦਾ ਸਾਧਨ ਬਣਾਇਆ ਹੋਏ ਨੇ ਉਹਨਾਂ ਨੇ ਸੋ ਇਸ ਲਈ ਉਹਨਾਂ ਦੇ ਉੱਤੇ ਵੀ ਹੁਣ ਕਾਰਵਾਈ ਹੋਣੀ ਆ ਸੋ ਇਹ ਵੀ ਗੱਲ ਗੌਰ ਕਰਨੀ ਚਾਹੀਦੀ ਚਲੋ